Punjab ਦੇ ਦੁਆਬੇ ਇਲਾਕੇ ਵਿੱਚ ਬਣੇ ਡੇਰਾ ਸੱਚਖੰਡ ਬੱਲਾਂ ਦਾ ਸਹੀ ਇਤਿਹਾਸ ਅਤੇ ਅਸਲੀਅਤ ਸੁਣੋ। ਕਿਹੜੇ-ਕਿਹੜੇ ਵੱਡੇ ਵਿਵਾਦ ਡੇਰੇ ਨਾਲ ਜੁੜੇ ਹੋਏ ਹਨ, ਕਿਵੇਂ ਇੱਥੋਂ ਇੱਕ ਦੁਨੀਆ ਦਾ ਇੱਕ ਨਵਾਂ ਧਰਮ ਹੀ ਸ਼ੁਰੂ ਹੋ ਗਿਆ। ਦੋਸਤੋ, ਪਿਛਲੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ punjab ਫੇਰੀ ਦੌਰਾਨ ਚਰਚਾ ਵਿੱਚ ਆਇਆ punjab ਦੇ ਜਲੰਧਰ ਜ਼ਿਲ੍ਹੇ ਵਿੱਚ ਪੈਂਦਾ ਇੱਕ ਡੇਰਾ ਸੱਚਖੰਡ ਬੱਲਾਂ। ਅੱਜ ਤੋਂ ਕੁਝ ਦਿਨ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਡੇਰਾ ਬੱਲਾਂ ਵਿੱਚ ਆਉਂਦੇ ਹਨ ਤੇ ਉੱਥੋਂ ਦੇ ਮੁਖੀ ਸੰਤ ਨਿਰੰਜਣ ਦਾਸ ਦੇ ਨਾਲ ਮੁਲਾਕਾਤ ਕਰਦੇ ਹਨ। ਇਸ ਫੇਰੀ ਦੇ ਨਾਲ punjab ਦੇ ਸਿਆਸੀ ਹਲਕਿਆਂ ਵਿੱਚ ਤਹਿਲਕਾ ਮੱਚ ਜਾਂਦਾ ਹੈ, ਕਿਉਂਕਿ ਡੇਰਾ ਬੱਲਾਂ ਜਿਸ ਦੇ ਪੂਰੀ ਦੁਨੀਆ ਵਿੱਚ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਹਨ, ਪਰ ਇਸ ਦੇ ਨਾਲ-ਨਾਲ ਹੀ ਆਮ ਲੋਕਾਂ ਵਿੱਚ ਇੱਕ ਸਵਾਲ ਖੜਾ ਹੁੰਦਾ ਕਿ ਆਖਿਰ ਇਹ ਡੇਰਾ ਸੱਚਖੰਡ ਬੱਲਾਂ ਹੈ ਕੀ, ਕੌਣ ਨੇ ਇਸ ਦੇ ਮੁਖੀ ਸੰਤ ਨਿਰੰਜਣ ਦਾਸ, ਆਖਿਰ ਇਸ ਡੇਰੇ ਦਾ ਅਸਲ ਇਤਿਹਾਸ ਕੀ ਹੈ, ਇਹ ਕਦੋਂ ਕਿਸ ਨੇ ਤੇ ਕਿਉਂ ਸ਼ੁਰੂ ਕੀਤਾ ਸੀ, ਕਿਉਂ ਅੱਜ ਹਰ ਇੱਕ ਪਾਰਟੀ ਦਾ ਨੇਤਾ ਵੋਟਾਂ ਲੈਣ ਲਈ ਇਸ ਡੇਰੇ ਦੀ ਹਾਜ਼ਰੀ ਜ਼ਰੂਰ ਭਰਦਾ ਹੈ। ਦੋਸਤੋ, ਤੁਹਾਡੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅੱਜ ਦੀ ਇਸ ਵੀਡੀਓ ਰਾਹੀਂ ਦੇਵਾਂਗੇ ਤੇ ਨਾਲ ਹੀ ਦੱਸਾਂਗੇ ਕਿ ਕਿਵੇਂ ਇਸ ਡੇਰੇ ਤੋਂ ਦੁਨੀਆ ਦਾ ਇੱਕ ਨਵਾਂ ਅਤੇ ਵੱਖਰਾ ਧਰਮ ਹੋਂਦ ਵਿੱਚ ਆਇਆ ਹੈ। ਡੇਰੇ ਨਾਲ ਕਿਹੜੇ-ਕਿਹੜੇ ਵੱਡੇ ਵਿਵਾਦ ਵੀ ਜੁੜੇ ਹੋਏ, ਜਿਸ ਵਿੱਚ ਕਈ ਲੋਕਾਂ ਦੀ ਜਾਨ ਤੱਕ ਚਲੀ ਜਾਂਦੀ ਹੈ। ਜਾਣਦੇ ਹਾਂ ਡੇਰਾ ਸੱਚਖੰਡ ਬੱਲਾਂ ਦੀ ਅਸਲ ਕਹਾਣੀ, ਪਰ ਉਸ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਜਾਰੀ ਰੱਖਦੇ ਹਾਂ। ਦੋਸਤੋ, punjab ਦੇ ਜਲੰਧਰ ਜ਼ਿਲ੍ਹੇ ਵਿੱਚ ਜਲੰਧਰ ਪਠਾਨਕੋਟ ਹਾਈਵੇ ਤੇ ਸਥਿਤ ਡੇਰਾ ਸੱਚਖੰਡ ਬੱਲਾਂ ਅੱਜ punjab ਦੀ ਇੱਕ ਪ੍ਰਮੁੱਖ ਧਾਰਮਿਕ ਸੰਸਥਾ ਅਖਵਾਉਂਦਾ ਹੈ, ਜਿਸ ਦੇ ਦੁਨੀਆ ਵਿੱਚ ਲੱਖਾਂ ਸ਼ਰਧਾਲੂ ਹਨ। ਇਹ ਡੇਰਾ ਮੁੱਖ ਤੌਰ ਤੇ ਸੰਤ ਰਵਿਦਾਸ ਜੀ ਦੀਆਂ ਸਿੱਖਿਆਵਾਂ ਨੂੰ ਫੈਲਾਉਣ ਅਤੇ ਦਲਿਤ ਭਾਈਚਾਰੇ ਦੀ ਇੱਕ ਪਹਿਚਾਣ ਵਜੋਂ ਜਾਣਿਆ ਜਾਂਦਾ ਹੈ। ਜੇਕਰ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਡੇਰਾ ਬੱਲਾਂ ਦੀ ਸਥਾਪਨਾ ਇੱਕ ਸੰਤ ਪਿੱਪਲ ਦਾਸ ਨੇ ਕੀਤੀ ਸੀ। ਅਸਲੀਅਤ ਵਿੱਚ ਉਹਨਾਂ ਦਾ ਨਾਮ ਪਹਿਲਾਂ ਹਰਨਾਮ ਦਾਸ ਸੀ ਤੇ ਉਹ punjab ਦੇ ਬਠਿੰਡੇ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਗਿੱਲ ਪੱਤੀ ਦੇ ਜੰਮਪਲ ਸਨ। ਸੰਤ ਪਿੱਪਲ ਦਾਸ ਇੱਕ ਧਾਰਮਿਕ ਸੁਭਾਅ ਵਾਲੇ ਸ਼ਖਸ ਸਨ। ਉਹਨਾਂ ਦਾ ਵਿਆਹ ਪਰਿਵਾਰ ਵੱਲੋਂ ਸੋਭਾਵੰਤੀ ਜੀ ਦੇ ਨਾਲ ਕੀਤਾ ਗਿਆ, ਜਿਸ ਤੋਂ ਬਾਅਦ ਦੋਹਾਂ ਪਤੀ ਪਤਨੀ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ, ਜਿਨ੍ਹਾਂ ਚੋਂ ਇੱਕ ਦਾ ਨਾਮ ਸੀ ਸੇਵਾ ਦਾਸ ਤੇ ਦੂਜੇ ਸਨ ਸਰਵਣ ਦਾਸ। ਕਿਹਾ ਜਾਂਦਾ ਹੈ ਕਿ ਪਤਨੀ ਸੋਭਾਵੰਤੀ ਦੇ ਦੇਹਾਂਤ ਤੋਂ ਬਾਅਦ ਸੰਤ ਪਿੱਪਲ ਦਾਸ ਆਪਣੇ ਪੁੱਤਰ ਸਰਵਣ ਦਾਸ ਨੂੰ ਨਾਲ ਲੈ ਕੇ ਗਿੱਲ ਪੱਤੀ ਪਿੰਡ ਨੂੰ ਛੱਡ ਦਿੰਦੇ ਹਨ ਤੇ ਫਿਰ ਉਹ ਕਈ ਥਾਵਾਂ ਤੇ ਘੁੰਮਦੇ ਘੁਮਾਉਂਦੇ ਜਲੰਧਰ ਨੇੜੇ ਸਰਮਸਤਪੁਰ ਪਿੰਡ ਪਹੁੰਚਦੇ ਹਨ। ਇੱਥੋਂ ਅਗਾਂਹ ਉਹ ਨੇੜੇ ਹੀ ਪੈਂਦੇ ਪਿੰਡ ਬੱਲਾਂ ਵਿੱਚ ਪਹੁੰਚ ਜਾਂਦੇ, ਜੋ ਜਲੰਧਰ ਪਠਾਨਕੋਟ ਹਾਈਵੇ ਤੇ ਸਥਿਤ ਹੈ। ਇਹਨਾਂ ਹੀ ਸੰਤ ਪਿੱਪਲ ਦਾਸ ਅਤੇ ਉਹਨਾਂ ਦੇ ਪੁੱਤਰ ਸਰਵਣ ਦਾਸ ਵੱਲੋਂ ਬੱਲਾਂ ਪਿੰਡ ਵਿੱਚ ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਆਪਣੀ ਝੌਂਪੜੀ ਬਣਾਈ ਜਾਂਦੀ ਹੈ, ਜਿੱਥੇ ਉਹ ਸੰਤ ਰਵਿਦਾਸ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨ ਵਿੱਚ ਰੁੱਝ ਜਾਂਦੇ। ਜਲੰਧਰ ਜ਼ਿਲ੍ਹੇ ਦਾ ਇਹ ਇਲਾਕਾ ਦਲਿਤ ਸਮਾਜ ਦਾ ਇੱਕ ਵੱਡਾ ਗੜ੍ਹ ਸੀ, ਜਿਸ ਕਾਰਨ ਦੂਰ-ਦੂਰ ਤੋਂ ਇਸ ਭਾਈਚਾਰੇ ਦੇ ਲੋਕ ਸੰਤ ਪਿੱਪਲ ਦਾਸ ਕੋਲ ਆਉਣ ਲੱਗੇ। ਹੌਲੀ-ਹੌਲੀ ਸਮੇਂ ਦੇ ਨਾਲ-ਨਾਲ ਝੌਂਪੜੀ ਤੋਂ ਅੱਗੇ ਕਮਰੇ ਤੇ ਬਰਾਂਡੇ ਬਣ ਗਏ। ਇਸ ਡੇਰੇ ਦੀ ਸਥਾਪਨਾ 1900 ਸੰਨ ਦੇ ਆਸ-ਪਾਸ ਹੋਈ ਸੀ, ਜੋ 20ਵੀਂ ਸਦੀ ਦੇ ਸ਼ੁਰੂ ਵਿੱਚ ਮੰਨੀ ਜਾਂਦੀ ਹੈ। ਇਹ ਡੇਰਾ ਖਾਸ ਕਰ ਚਮਾਰ ਜਾਤੀ ਸਮਾਜ ਨਾਲ ਜੁੜਿਆ ਹੋਇਆ, ਜਿਸ ਨੇ ਆਦਿ ਧਰਮ ਅੰਦੋਲਨ ਵਿੱਚ ਵੀ ਹਿੱਸਾ ਲਿਆ।
ਇਸੇ ਡੇਰੇ ਤੋਂ ਹੀ ਸੰਤ ਰਵਿਦਾਸ ਜੀ ਨੂੰ ਭਗਤ ਰਵਿਦਾਸ ਜੀ ਤੋਂ ਗੁਰੂ ਰਵਿਦਾਸ ਜੀ ਕਹਿ ਕੇ ਪ੍ਰਚਾਰਿਆ ਗਿਆ। ਸੰਤ ਪਿੱਪਲ ਦਾਸ ਦਾ ਦੇਹਾਂਤ 1927 ਈਸਵੀ ਵਿੱਚ ਹੋ ਜਾਂਦਾ ਹੈ, ਜਿਸ ਤੋਂ ਬਾਅਦ ਡੇਰੇ ਦੀ ਗੱਦੀ ਉਹਨਾਂ ਦੇ ਪੁੱਤਰ ਸਰਵਣ ਦਾਸ ਸੰਭਾਲਦੇ ਹਨ। ਹੁਣ ਉਹ ਸੰਤ ਸਰਵਣ ਦਾਸ ਬਣ ਜਾਂਦੇ ਤੇ ਉਹਨਾਂ ਨੇ ਡੇਰੇ ਨੂੰ ਬਹੁਤ ਪ੍ਰਫੁੱਲਿਤ ਕੀਤਾ। ਡੇਰੇ ਵਿੱਚ ਪ੍ਰਾਇਮਰੀ ਸਿੱਖਿਆ, ਸਿਹਤ ਸੇਵਾਵਾਂ ਅਤੇ ਧਾਰਮਿਕ ਉਪਦੇਸ਼ਾਂ ਨੂੰ ਬੜਾਵਾ ਦਿੱਤਾ ਜਾਂਦਾ, ਜਿਸ ਦੇ ਚਲਦਿਆਂ ਹੌਲੀ-ਹੌਲੀ ਡੇਰੇ ਦੇ ਸ਼ਰਧਾਲੂਆਂ ਦੀ ਗਿਣਤੀ ਲੱਖਾਂ ਵਿੱਚ ਪਹੁੰਚ ਜਾਂਦੀ ਹੈ। ਸਰਵਣ ਦਾਸ ਤੋਂ ਬਾਅਦ ਸੰਤ ਹਰੀਦਾਸ ਡੇਰੇ ਦੀ ਸੇਵਾ ਸੰਭਾਲ ਕਰਦੇ ਤੇ ਉਹਨਾਂ ਤੋਂ ਬਾਅਦ ਸੰਤ ਗਰੀਬਦਾਸ ਤੇ ਅੱਜ ਦੇ ਵਰਤਮਾਨ ਸਮੇਂ ਵਿੱਚ ਡੇਰੇ ਦੀ ਗੱਦੀ ਸੰਤ ਨਿਰੰਜਣ ਦਾਸ ਹੋਣਾ ਦੇ ਕੋਲ ਹੈ। ਅੱਜ ਦੇ ਸਮੇਂ ਵਿੱਚ ਇਸ ਡੇਰੇ ਦੇ ਬਹੁਤ ਸਾਰੇ ਦੇਸ਼ਾਂ ਵਿੱਚ ਆਪਣੇ ਕੇਂਦਰ ਵੀ ਬਣਾਏ ਹੋਏ ਹਨ, ਜੋ ਚਮਾਰ ਰਵਿਦਾਸੀਆ ਸਮਾਜ ਦੀ ਪ੍ਰਤੀਨਿਧਤਾ ਕਰ ਰਹੇ ਹਨ। ਜੇਕਰ ਹੁਣ ਆਪਾਂ ਗੱਲ ਕਰੀਏ ਡੇਰਾ ਬੱਲਾਂ ਨਾਲ ਜੁੜੇ ਹੋਏ ਵਿਵਾਦਾਂ ਬਾਰੇ, ਤਾਂ ਬਹੁਤ ਸਾਰੇ ਵੱਡੇ ਵੱਡੇ ਵਿਵਾਦ ਡੇਰੇ ਦੇ ਨਾਲ ਜੁੜੇ ਹੋਏ ਹਨ, ਜੋ ਮੁੱਖ ਤੌਰ ਤੇ ਧਾਰਮਿਕ, ਜਾਤੀ ਅਤੇ ਵਿੱਤੀ ਲੈਣ ਦੇਣ ਦੇ ਮਾਮਲਿਆਂ ਨਾਲ ਸੰਬੰਧਿਤ ਹਨ। ਸਭ ਤੋਂ ਪਹਿਲਾਂ ਜ਼ਿਕਰ ਆਉਂਦਾ ਹੈ ਸਾਲ 2009 ਦੇ ਵਿੱਚ ਹੋਏ ਵਿਆਨਾ ਹਮਲੇ ਤੋਂ ਬਾਅਦ ਸ਼ੁਰੂ ਹੋਏ ਫਸਾਦ ਦਾ। ਇਹੀ ਡੇਰੇ ਨਾਲ ਜੁੜਿਆ ਹੋਇਆ ਸਭ ਤੋਂ ਵੱਡਾ ਵਿਵਾਦ ਹੈ। ਦਰਅਸਲ ਹੁੰਦਾ ਕੀ ਹੈ ਕਿ ਮਈ 2009 ਦੇ ਵਿੱਚ ਆਸਟਰੀਆ ਦੇਸ਼ ਦੇ ਵਿਆਨਾ ਸ਼ਹਿਰ 'ਚ ਬਣੇ ਰਵਿਦਾਸ ਮੰਦਿਰ 'ਚ ਬੱਲਾਂ ਡੇਰੇ ਦੇ ਮੁਖੀ ਸੰਤ ਨਿਰੰਜਣ ਦਾਸ ਤੇ ਉਹਨਾਂ ਦੇ ਇੱਕ ਸਾਥੀ ਡਿਪਟੀ ਸੰਤ ਰਾਮਾਨੰਦ ਤੇ ਅਚਾਨਕ ਜਾਨਲੇਵਾ ਹਮਲਾ ਹੁੰਦਾ। ਇਸ ਹਮਲੇ ਵਿੱਚ ਰਾਮਾਨੰਦ ਦੀ ਮੌਤ ਹੋ ਗਈ ਤੇ ਡੇਰਾ ਮੁਖੀ ਸੰਤ ਨਿਰੰਜਣ ਦਾਸ ਜ਼ਖਮੀ ਹੋ ਕੇ ਵਾਲ-ਵਾਲ ਬਚਦੇ ਹਨ। ਉਸ ਵੇਲੇ ਇਹ ਦੋਸ਼ ਲਾਇਆ ਗਿਆ ਕਿ ਇਹ ਹਮਲਾ ਕੁਝ ਸਿੱਖ ਕੱਟੜਪੰਥੀਆਂ ਵੱਲੋਂ ਕਰਵਾਇਆ ਗਿਆ ਹੈ, ਕਿਉਂਕਿ ਡੇਰਾ ਬੱਲਾਂ ਸੰਤ ਰਵਿਦਾਸ ਜੀ ਨੂੰ ਗੁਰੂ ਰਵਿਦਾਸ ਜੀ ਵਜੋਂ ਪ੍ਰਚਾਰ ਰਿਹਾ। ਇਹ ਸਿੱਖ ਧਰਮ ਦੇ ਵਿਰੁੱਧ ਸੀ। ਇਸ ਹਮਲੇ ਤੋਂ ਬਾਅਦ punjab ਵਿੱਚ ਬਹੁਤ ਵੱਡੇ ਦੰਗੇ ਭੜਕ ਜਾਂਦੇ ਹਨ। ਬਹੁਤ ਸਾਰੀਆਂ ਥਾਵਾਂ ਤੇ ਸਰਕਾਰੀ ਮਸ਼ੀਨਰੀ ਅਤੇ ਸਰਕਾਰੀ ਜਾਇਦਾਦ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਇਹਨਾਂ ਦੰਗਿਆਂ ਵਿੱਚ ਕਈ ਲੋਕਾਂ ਦੀ ਜਾਨ ਤੱਕ ਚਲੀ ਜਾਂਦੀ ਹੈ। ਇਸ ਘਟਨਾ ਨੇ ਡੇਰੇ ਨੂੰ ਅੰਤਰਰਾਸ਼ਟਰੀ ਪੱਧਰ ਤੇ ਚਰਚਾ ਵਿੱਚ ਲਿਆਂਦਾ ਸੀ। ਡੇਰੇ ਨਾਲ ਜੁੜਿਆ ਹੋਇਆ ਦੂਜਾ ਵਿਵਾਦ, ਜਦੋਂ 2009 ਦੇ ਵਿਆਨਾ ਵਿੱਚ ਇਹ ਹਮਲੇ ਦੀ ਘਟਨਾ ਵਾਪਰਦੀ, ਤਾਂ ਇਸ ਤੋਂ ਬਾਅਦ ਸਾਲ 2010 ਦੇ ਵਿੱਚ ਡੇਰਾ ਸੱਚਖੰਡ ਬੱਲਾਂ ਆਪਣੇ ਆਪ ਨੂੰ ਸਿੱਖ ਧਰਮ ਤੋਂ ਵੱਖਰਾ ਕਰਕੇ ਇੱਕ ਨਵੇਂ ਰਵਿਦਾਸੀਆ ਧਰਮ ਦੀ ਘੋਸ਼ਣਾ ਕਰ ਦਿੰਦਾ ਹੈ ਕਿ ਜੀ ਅੱਜ ਤੋਂ ਅਸੀਂ ਦੁਨੀਆ ਵਿੱਚ ਇੱਕ ਨਵੇਂ ਰਵਿਦਾਸੀਆ ਧਰਮ ਦਾ ਐਲਾਨ ਕਰਦੇ ਹਾਂ। ਇਸ ਵਾਸਤੇ ਉਹਨਾਂ ਨੇ ਆਪਣਾ ਵੱਖਰਾ ਗ੍ਰੰਥ ਅੰਮ੍ਰਿਤਬਾਣੀ ਗੁਰੂ ਰਵਿਦਾਸ ਜੀ ਕੀ ਵੀ ਤਿਆਰ ਕਰਵਾਇਆ, ਜੋ ਸਿਰਫ ਤੇ ਸਿਰਫ ਸੰਤ ਰਵਿਦਾਸ ਜੀ ਦੀ ਬਾਣੀ ਤੇ ਆਧਾਰਿਤ ਹੈ। ਇਸ ਦੇ ਨਾਲ ਨਾਲ ਨਵੇਂ ਧਰਮ ਵਾਸਤੇ ਇੱਕ ਵੱਖਰਾ ਚਿੰਨ੍ਹ ਬਣਾਇਆ ਗਿਆ ਹਰ, ਤੇ ਵੱਖਰਾ ਹੀ ਆਪਣਾ ਇੱਕ ਨਾਅਰਾ ਬਣਾਇਆ ਗਿਆ। ਇਹ ਨਾਅਰਾ ਹੈ ਜੈ ਗੁਰਦੇਵ। ਡੇਰਾ ਬੱਲਾਂ ਦਾ ਇਹ ਕਦਮ ਧਾਰਮਿਕ ਪਹਿਚਾਣ ਨੂੰ ਲੈ ਕੇ ਵਿਵਾਦਾਂ ਵਿੱਚ ਆਇਆ ਤੇ ਇਸ ਨੂੰ ਹੋਰ ਬਹੁਤ ਸਾਰੇ ਦਲਿਤ ਡੇਰਿਆਂ ਨੇ ਰੱਦ ਕਰ ਦਿੱਤਾ ਤੇ ਨਾਲ ਦਲੀਲ ਦਿੱਤੀ ਕਿ ਡੇਰਾ ਬੱਲਾਂ ਦਾ ਇਹ ਵੱਖਰਾ ਧਰਮ ਬਣਾਉਣ ਵਾਲਾ ਕਦਮ ਸਮਾਜ ਨੂੰ ਵੰਡਣ ਵਾਲਾ ਹੈ। ਅਜਿਹਾ ਕਰਨ ਦੇ ਨਾਲ ਭਾਈਚਾਰਕ ਸਾਂਝ ਵਿੱਚ ਫੁੱਟ ਪਵੇਗੀ। ਉਸ ਵਕਤ ਸਿੱਖ ਧਰਮ ਦੇ ਸਿਰਮੌਰ ਅਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਇਸ ਦੀ ਨਿੰਦਿਆ ਕੀਤੀ ਗਈ ਸੀ। ਡੇਰੇ ਦੇ ਨਾਲ ਤੀਜਾ ਵਿਵਾਦ ਜੁੜਿਆ ਹੋਇਆ ਹੈ ਵਿੱਤੀ ਗੜਬੜੀ ਦੇ ਇਲਜ਼ਾਮ। ਜੂਨ 2019 ਦੇ ਵਿੱਚ ਡੇਰੇ ਤੇ ਪੈਸਿਆਂ ਦੀ ਹੇਰਾਫੇਰੀ ਦੇ ਇਲਜ਼ਾਮ ਲੱਗੇ।
2009 ਵਿੱਚ ਵਿਆਨਾ ਵਿੱਚ ਮਾਰੇ ਗਏ ਸੰਤ ਰਾਮਾਨੰਦ ਦੇ ਭਰਾ ਬ੍ਰਹਮ ਪ੍ਰਕਾਸ਼ ਨੇ ਡੇਰੇ ਵਿੱਚ ਫੰਡਾਂ ਦੀ ਗਲਤ ਵਰਤੋਂ ਅਤੇ ਬੈਂਕ ਖਾਤਿਆਂ ਤੋਂ ਪੈਸੇ ਕਢਵਾਉਣ ਦੇ ਇਲਜ਼ਾਮ ਲਗਾਏ। ਉਸ ਵਕਤ ਉਹਨਾਂ ਨੇ ਪ੍ਰਸ਼ਾਸਨ ਤੋਂ ਡੇਰੇ ਲਈ ਇੱਕ ਰਿਸੀਵਰ ਨਿਯੁਕਤ ਕਰਨ ਦੀ ਮੰਗ ਕੀਤੀ। ਪੈਸਿਆਂ ਦੀ ਹੇਰਾਫੇਰੀ ਵਾਲਾ ਇਹ ਵਿਵਾਦ ਸੰਤ ਰਾਮਾਨੰਦ ਦੀ ਮੌਤ ਦੀ 10ਵੀਂ ਵਰ੍ਹੇਗੰਢ ਤੇ ਉੱਭਰਿਆ ਸੀ। ਇਸ ਤੋਂ ਇਲਾਵਾ ਡੇਰੇ ਨੂੰ ਆਪਣੇ ਨਵੇਂ ਬਣਾਏ ਗ੍ਰੰਥ ਅੰਮ੍ਰਿਤ ਬਾਣੀ ਵਿੱਚ ਦਰਜ ਕੀਤੇ ਗਏ ਵਾਧੂ ਭਜਨਾਂ ਨੂੰ ਲੈ ਕੇ ਵੀ ਵਿਵਾਦ ਹੋਇਆ, ਕਿਉਂਕਿ ਚੱਕ ਹਕੀਮ ਪਿੰਡ ਦੇ ਇੱਕ ਡੇਰੇ ਨੇ ਦਾਅਵਾ ਕੀਤਾ ਸੀ ਕਿ ਗ੍ਰੰਥ ਵਿੱਚ ਦਰਜ ਕੁਝ ਭਜਨ ਸੰਤ ਹੀਰਾ ਦਾਸ ਨੇ 1908 ਵਿੱਚ ਲਿਖੇ ਸਨ। ਇਸ ਤੋਂ ਇਲਾਵਾ punjab ਵਿੱਚ ਡੇਰਿਆਂ ਦੇ ਵਧਣ ਨੂੰ ਲੈ ਕੇ ਸਿੱਖ ਸਮਾਜ ਨਾਲ ਵੀ ਤਣਾਅ ਬਣਿਆ ਰਿਹਾ, ਜਿਸ ਵਿੱਚ ਡੇਰਾ ਸੱਚਖੰਡ ਬੱਲਾਂ ਨੂੰ ਵੀ ਟਿੱਪਣੀਆਂ ਮਿਲਦੀਆਂ ਰਹੀਆਂ। ਡੇਰਾ ਸੱਚਖੰਡ ਬੱਲਾਂ ਮੁੱਖ ਤੌਰ ਤੇ ਦਲਿਤ ਸਮਾਜ ਦੀ ਆਜ਼ਾਦੀ ਅਤੇ ਸ਼ਕਤੀਕਰਨ ਤੇ ਜ਼ੋਰ ਦਿੰਦਾ ਹੈ। ਹੁਣ ਜਦੋਂ ਪਿਛਲੇ ਦਿਨੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਡੇਰੇ ਵਿੱਚ ਆਉਂਦੇ ਹਨ, ਤਾਂ ਪ੍ਰਧਾਨ ਮੰਤਰੀ ਦੀ ਇਸ ਫੇਰੀ ਨੂੰ punjab ਵਿੱਚ ਹੋ ਰਹੇ 2027 ਦੇ ਇਲੈਕਸ਼ਨ ਲਈ ਵੋਟ ਬੈਂਕ ਵਜੋਂ ਦੇਖਿਆ ਜਾ ਰਿਹਾ ਹੈ, ਕਿਉਂਕਿ ਅੱਜ punjab ਵਿੱਚ 40% ਦਲਿਤ ਆਬਾਦੀ ਹੈ, ਜੋ ਕਿਤੇ ਨਾ ਕਿਤੇ ਸਿੱਧੇ ਜਾਂ ਅਸਿੱਧੇ ਤੌਰ ਤੇ ਡੇਰਾ ਸੱਚਖੰਡ ਬੱਲਾਂ ਦੇ ਨਾਲ ਜੁੜੀ ਹੋਈ ਹੈ। ਇਸ ਤੋਂ ਇਲਾਵਾ punjab ਵਿੱਚ ਜੋ ਪਿਛਲੇ ਦਿਨੀ ਬਾਕੀ ਦੇ ਵੱਡੇ ਡੇਰਿਆਂ ਵੱਲੋਂ ਸਿਆਸੀ ਹਿਲਜੁਲ ਕੀਤੀ ਗਈ, ਤਾਂ ਇਸ ਤੋਂ ਸਾਫ਼ ਸਪਸ਼ਟ ਹੋ ਰਿਹਾ ਹੈ ਕਿ ਸ਼ਾਇਦ ਆਉਣ ਵਾਲੇ ਦਿਨਾਂ ਵਿੱਚ punjab ਦੀ 2027 ਦੀ ਸਰਕਾਰ ਇੱਥੇ ਬਣੇ ਵੱਖ-ਵੱਖ ਡੇਰਿਆਂ ਦੇ ਸਿਰ ਤੇ ਹੀ ਬਣੂਗੀ। ਸੋ ਦੋਸਤੋ, ਇਹ ਸੀ ਡੇਰਾ ਸੱਚਖੰਡ ਬੱਲਾਂ ਦਾ ਅਸਲੀ ਇਤਿਹਾਸ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।